ਸਤਿਗੁਰੂ ਕਿੰਨੇ ਨਿਰਵੈਰ ਨੇ, ਕਿਵੇਂ ਝੋਲੀਆਂ ਭਰਦੇ ਨੇ, ਕਿਵੇਂ ਦੁੱਖੜੇ ਦੂਰ ਕਰਦੇ ਨੇ। ਸਤਿਗੁਰ ਤਾਂ ਦੁੱਖੜੇ ਦੂਰ ਕਰਦੇ ਹੀ ਨੇ। ਸਤਿਗੁਰ ਦੇ ਪਿਆਰੇ ਧੰਨ ਬਾਬਾ ਦੀਪ ਸਿੰਘ ਜੀ ਇਹ ਵੀ ਖਾਲੀ ਨਹੀਂ ਮੋੜਦੇ, ਇਹ ਵੀ ਝੋਲੀਆਂ ਭਰੀ ਜਾਂਦੇ ਨੇ। ਕੁਦਰਤੀ ਮੈਨੂੰ ਬੈਠਿਆਂ ਬੈਠਿਆਂ ਯਾਦ ਆ ਗਿਆ, ਮੈਂ ਇਹ ਗੱਲ ਕਹਿ ਕੇ ਸਮਾਪਤੀ ਵੱਲ ਆਵਾਂਗਾ ਜੀ। ਦਸ ਕੁ ਮਿੰਟ ਦਾ ਸਮਾਂ ਹੋ ਰਿਹਾ ਜੀ, ਦਸ ਦਾ। ਭਾਗਾਂ ਵਾਲਿਓ, ਤੁਹਾਡੇ ਦੇ ਵਿੱਚੋਂ ਕੋਈ ਪਰਿਵਾਰ ਆਰਥਿਕ ਹਾਲਤ ਕਮਜ਼ੋਰ ਹੋ ਗਈ, ਕਾਰੋਬਾਰ ਬੰਦ ਹੋ ਗਿਆ, ਰਿਸ਼ਤੇਦਾਰਾਂ ਕੋਲੋਂ ਕਰਜ਼ਾ ਲਿਆ, ਕਾਰੋਬਾਰ ਚੱਲਿਆ ਨਹੀਂ, ਫਿਰ ਕਰਜ਼ਾ ਹੋਰ ਲਿਆ, ਕੁਝ ਵਿਆਜੀ ਪੈਸੇ ਲਏ, ਦਿਨੋਂ ਦਿਨ ਕਰਜ਼ਾ ਵੱਧਦਾ ਜਾ ਰਿਹਾ ਹੈ। ਅੱਠ ਦਸ ਸਾਲ ਬੀਤ ਗਏ, ਕਰਜ਼ਾ ਵਧੀ ਜਾ ਰਿਹਾ ਹੈ। ਇਦਾਂ ਹੀ ਕੰਮ ਕਾਰ ਚੱਲਦਾ ਨਹੀਂ ਪਿਆ ਕੋਈ। ਹੁਣ ਰਿਸ਼ਤੇਦਾਰਾਂ ਆਉਣਾ ਜਾਣਾ ਬੰਦ ਕਰ ਦਿੱਤਾ, ਰਿਸ਼ਤੇਦਾਰ ਫੋਨ ਵੀ ਚੁੱਕਦੇ ਨਹੀਂ, ਨਹੀਂ ਚੁੱਕਦੇ ਫੋਨ ਹੁਣ। ਪਤਾ ਹੈ ਜੇ ਫੋਨ ਚੁੱਕਿਆ ਜਾਂ ਗੱਲ ਕੀਤੀ ਜਾਂ ਉੱਥੇ ਗਏ ਫਿਰ ਪੈਸੇ ਮੰਗਣਗੇ, ਮਦਦ ਮੰਗਣਗੇ। ਸਤਸੰਗੀਓ, ਇਹ ਦੁਨੀਆ ਹੈ ਦੁਨੀਆ, ਕਦੀ ਆਪਣਿਆਂ ਦੀ ਗਿਣਤੀ ਕਰਦੀ ਹੋਵੇ ਨਾ, ਦੁੱਖ ਵੇਲੇ ਕਰਿਆ ਕਰੋ। ਸੁੱਖ ਵੇਲੇ ਕਹਿਣਗੇ ਤੂੰ ਮੇਰਾ ਭਾਈ ਆ, ਤੂੰ ਮੇਰਾ ਮਿੱਤਰ ਆ, ਤੂੰ ਮੇਰਾ ਚਾਚਾ ਵਾ, ਤੂੰ ਮੇਰਾ ਮਾਮਾ ਵਾ, ਤੂੰ ਮੇਰਾ ਸੱਜਣ ਆ। ਕਦੀ ਆਪਣਿਆਂ ਦੀ ਗਿਣਤੀ ਕਰਨੀ ਹੋਵੇ ਦੁੱਖ ਵੇਲੇ ਕਰਿਆ ਕਰੋ। ਜਦੋਂ ਅੰਬਾਂ ਨੂੰ ਬੂਰ ਪਿਆ ਹੋਵੇ ਨਾ, ਉਦੋਂ ਕੋਇਲ ਵੀ ਆ ਕੇ ਮਿੱਠੇ ਮਿੱਠੇ ਗੀਤ ਬੋਲਦੀ ਹੈ। ਜਦੋਂ ਪਤਝੜ ਦਾ ਸਮਾਂ ਆਉਂਦਾ, ਉਦੋਂ ਇਹ ਕੋਇਲ ਵੀ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਜੀ। ਸੁਖ ਮੇ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੇ, ਵਿਪਤ ਪੜੀ ਸਭ ਹੀ ਸੰਗ ਛਾਡਤ, ਕਉ ਨਾ ਆਵਤ ਨੇਰੇ। ਆਪਣਿਆਂ ਦੀ ਗਿਣਤੀ ਕਦੋਂ ਕਰਨੀ ਬੋਲੋ ਭਾਗਾਂ ਵਾਲਿਓ? ਕਦੋਂ? ਦੁੱਖ ਵੇਲੇ। ਕਦੋਂ ਕਰਨੀ ਆ? ਦੁੱਖ ਵੇਲੇ। ਉਹ ਪਰਿਵਾਰ ਦਾ ਕਰਜ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਚਿਹਰੇ ਮੁਰਝਾਏ ਗਏ, ਚੌਦਾਂ ਸਾਲ ਹੋ ਗਏ, ਚੌਦਾਂ ਸਾਲ ਬਤੀਤ ਹੋ ਗਏ। ਕਹਿਣ ਦੀ ਗੱਲ ਹੈ ਗੁਰਮੁਖੋ, ਅੱਤ ਦੀ ਗਰੀਬੀ ਹੈ ਘਰ ਦੇ ਵਿੱਚ, ਕਾਰੋਬਾਰ ਬੰਦ ਨੇ, ਕਰਜ਼ਾਈ ਹੋਏ ਪਏ ਨੇ, ਜਿੰਨਾ ਕਰਜ਼ਾ ਲੈਣਾ ਉਹ ਤੰਗ ਕਰਦੇ ਨੇ, ਪੈਸੇ ਆਪਣੇ ਮੰਗਦੇ ਨੇ। ਇੱਕ ਦਿਨ ਕੋਈ ਗੁਰੂ ਗੁਰਮੁਖ ਪਿਆਰਾ, ਰੱਬ ਦਾ ਪਿਆਰਾ ਮਿਲਿਆ ਇਹਨਾਂ ਨੂੰ। ਕਹਿੰਦਾ ਕੀ ਗੱਲ, ਚਿਹਰੇ ਕਿਉਂ ਮੁਰਝਾਏ ਹੋਏ ਨੇ? ਚਿਹਰਾ ਵੀ ਤੁਹਾਨੂੰ ਪਤਾ ਬੋਲਦਾ ਹੈ, ਇੰਨੀ ਟੈਨਸ਼ਨ ਕਿਉਂ ਚਿਹਰੇ ਤੇ ਹੈ? ਚਿਹਰਾ ਬੰਦੇ ਦਾ ਦੱਸਦਾ ਹੈ ਬੰਦਾ ਖੁਸ਼ ਹੈ ਤਾਂ ਟੈਨਸ਼ਨ ਦੇ ਵਿੱਚ ਹੈ। ਜੋ ਰੱਬ ਦੇ ਪਿਆਰੇ ਹੁੰਦੇ, ਹਿਰਦਾ ਕੋਮਲ ਹੁੰਦਾ ਉਹਨਾਂ ਦਾ। ਕਹਿੰਦਾ ਕੀ ਗੱਲ? ਫਿਰ ਸਾਰੀ ਗੱਲ ਦੱਸੀ, ਏਦਾਂ ਗੁਰਮੁਖਾ, ਏਦਾਂ ਅੱਜ ਤੋਂ ਚੌਦਾਂ ਸਾਲ ਪਹਿਲਾਂ ਕਾਰੋਬਾਰ ਬੰਦ ਹੋਇਆ, ਕਰਜ਼ਾ ਲਿਆ, ਦਿਨੋਂ ਦਿਨ ਉਹ ਕਰਜ਼ਾ ਵੱਧਦਾ ਗਿਆ, ਆਪਣੇ ਵੀ ਸਾਥ ਛੱਡ ਕੇ ਚਲੇ ਗਏ।
ਕੋਈ ਹੱਲ, ਕੋਈ ਢੰਗ? ਕਹਿੰਦਾ ਜੀ ਬਾਣੀ ਪੜ੍ਹਦੇ ਹੋ? ਕਹਿੰਦੇ ਕਦੀ ਕਦੀ ਸਮਾਂ ਲੱਗੇ ਤੇ ਪੜ੍ਹੀਦੀ ਹੈ। ਟੈਨਸ਼ਨ ਇੰਨੀ ਹੈ ਬਾਣੀ ਪੜ੍ਹਨ ਨੂੰ ਦਿਲ ਹੀ ਨਹੀਂ ਕਰਦਾ। ਬਾਬਾ ਦੀਪ ਸਿੰਘ ਦੇ ਦਰ ਤੇ ਜਾਂਦੇ ਹੋ? ਕਹਿੰਦੇ ਕਿਸੇ ਵੇਲੇ ਕਦੀ ਕਦਾਈ ਦਿਨੇ ਹੋਈਦਾ। ਕਹਿੰਦਾ ਫਿਰ ਇੱਕ ਕੰਮ ਕਰੋ, ਬਾਬਾ ਦੀਪ ਸਿੰਘ ਦਰ ਤੇ ਜਾ ਕੇ ਵੀ ਅਰਦਾਸ ਕਰਨੀ ਹੈ, ਘਰ ਅੰਮ੍ਰਿਤ ਵੇਲੇ ਜਾਗਣਾ ਹੈ, ਬਾਬਾ ਦੀਪ ਸਿੰਘ ਦਾ ਆਸਣ ਲਾ ਕੇ ਅੱਗੇ ਸ਼ਸਤਰ ਰੱਖਣਾ ਹੈ, ਸ਼ਸਤਰ ਸ਼ਸਤਰ ਰੱਖ ਕੇ ਨਿਤਨੇਮ ਕਰਨਾ ਹੈ। ਬਾਬਾ ਦੀਪ ਸਿੰਘ ਦਾ ਆਸਣ ਲਾ ਕੇ ਅੱਗੇ ਸ਼ਸਤਰ ਰੱਖਣਾ ਹੈ, ਸ਼ਸਤਰ ਰੱਖ ਕੇ ਫਿਰ ਨਿਤਨੇਮ ਕਰਨਾ ਹੈ। ਉਸ ਤੋਂ ਬਾਅਦ ਪ੍ਰੇਮ ਦੇ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ। ਫਿਰ ਕੁਝ ਸਮਾਂ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਨਾ ਹੈ। ਇਹ ਸਾਰਾ ਨੇਮ ਕਰਕੇ ਫਿਰ ਗਲ 'ਚ ਪੱਲਾ ਪਾ ਕੇ ਆਖਣਾ ਹੈ, ਹੇ ਧੰਨ ਗੁਰੂ ਰਾਮਦਾਸ ਪਿਤਾ ਜੀ, ਹੇ ਗੁਰੂ ਰਾਮਦਾਸ ਜੀ, ਤੁਹਾਡੇ ਪਿਆਰੇ ਨੇ ਧੰਨ ਬਾਬਾ ਦੀਪ ਸਿੰਘ ਜੀ। ਫਿਰ ਆਖਣਾ, ਹੇ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਅਕਿਰਤ ਘਰਾਂ ਦੀਆਂ ਵੀ ਝੋਲੀਆਂ ਭਰਦੇ ਹੋ। ਹੇ ਬਾਬਾ ਦੀਪ ਸਿੰਘ ਜੀ, ਕਿਰਪਾ ਕਰੋ ਨਾ, ਰਿਸ਼ਤੇਦਾਰ ਵੀ ਛੱਡ ਕੇ ਚਲੇ ਗਏ ਨੇ ਮਹਾਰਾਜ ਜੀ, ਆਪਣੇ ਵੀ ਸਾਰੇ ਸਾਥ ਛੱਡ ਕੇ ਚਲੇ ਗਏ ਨੇ, ਚੌਦਾਂ ਸਾਲ ਹੋ ਗਏ ਨੇ ਕਰਜ਼ਾਈ ਹੋਏ ਪਏ ਮਹਾਰਾਜ ਜੀ, ਕਿਰਪਾ ਕਰੋ, ਮਿਹਰ ਕਰੋ, ਕੋਈ ਬਿੱਧ ਬਣਾਓ, ਇਹ ਕਰਜ਼ਾ ਲੱਥ ਜਾਵੇ। ਹੇ ਬਾਬਾ ਦੀਪ ਸਿੰਘ ਜੀ, ਹੁਣ ਤੁਹਾਡਾ ਹੀ ਆਸਰਾ ਜੇ, ਤੁਹਾਡਾ ਹੀ ਸਹਾਰਾ ਜੇ ਬਾਬਾ ਜੀ, ਕਿਰਪਾ ਕਰੋ, ਬੌੜੀ ਕਰੋ ਮਹਾਰਾਜ ਜੀ। ਕਹਿੰਦੇ ਅਜੇ ਛੇ ਸੱਤ ਦਿਨ ਬੀਤੇ, ਉਹ ਭੈਣ ਅਰਦਾਸ ਕਰਦੀ ਹੈ ਰੋਜ਼ਾਨਾ ਹੀ ਗਲ 'ਚ ਪੱਲਾ ਪਾ ਕੇ ਅੰਮ੍ਰਿਤ ਵੇਲੇ ਜਾ ਕੇ। ਸੱਤ ਅੱਠ ਦਿਨਾਂ ਬਾਅਦ ਦੋ ਕੁ ਰਿਸ਼ਤੇਦਾਰ ਆਏ ਕੋਲ, ਆਖਣ ਲੱਗੇ ਕਿੰਨਾ ਕਰਜ਼ਾ ਅਜੇ ਹੈ? ਕਹਿੰਦੇ ਇੰਨਾ ਕਰਜ਼ਾ ਹੈ। ਜਿੰਨਾ ਉਹਨਾਂ ਕੋਲ ਸਰਦਾ ਵਰਦੇ ਉਹਨਾਂ ਨੇ ਮਦਦ ਕੀਤੀ, ਜਿਵੇਂ ਬਾਬਾ ਦੀਪ ਸਿੰਘ ਆਪ ਹਿਰਦੇ ਤੇ ਬੈਠ ਗਏ ਹੁਣ ਰਿਸ਼ਤੇਦਾਰਾਂ ਦੇ। ਕੁਝ ਹੋਰ ਰਿਸ਼ਤੇਦਾਰ ਆਏ ਦੋ ਕੁ ਦਿਨਾਂ ਬਾਅਦ, ਉਹਨਾਂ ਵੀ ਕੁਝ ਮਾਇਆ ਦੇ ਦਿੱਤੀ। ਗਿਆਰਾਂ ਬਾਰਾਂ ਦਿਨ ਬੀਤ ਗਏ, ਤੇਰ੍ਹਵੇਂ ਕੇ ਦਿਨ ਹੋਰ ਇੱਕ ਦੋ ਰਿਸ਼ਤੇਦਾਰ ਆਏ, ਇਕੱਠੇ ਹੋਏ, ਸਾਰੇ ਸਲਾਹ ਕੀਤੀ, ਚਲੋ ਹੈ ਤਾਂ ਆਪਣਾ ਹੀ ਹੈ ਨਾ, ਇਹ ਆਪਣਾ ਰਿਸ਼ਤੇਦਾਰ ਹੀ ਹੈ ਨਾ, ਚਲੋ ਇਹਦੀ ਮਦਦ ਕੀਤੀ ਜਾਵੇ। ਕਹਿੰਦੇ ਰਿਸ਼ਤੇਦਾਰ ਇਕੱਠੇ ਹੋਏ, ਉਹਨਾਂ ਫਿਰ ਉਹ ਕਾਰੋਬਾਰ ਸ਼ੁਰੂ ਕਰਾ ਦਿੱਤਾ। ਫਿਰ ਜਿੰਨਾ ਕਰਜ਼ਾ ਸੀ ਸਾਰੇ ਪੈਸੇ, ਕਿਸੇ ਲੱਖ ਪਾਇਆ, ਕਿਸੇ ਪੰਜਾਹ ਹਜ਼ਾਰ, ਕਿਸੇ ਦੋ ਲੱਖ ਪਾਇਆ, ਕਰਜ਼ਾ ਵੀ ਸਾਰਾ ਲਾਹ ਦਿੱਤਾ। ਤੇ ਗੁਰਮੁਖੋ ਚੌਦਵੇਂ ਦਿਨ ਫਿਰ ਕਾਰੋਬਾਰ ਸ਼ੁਰੂ ਹੋ ਗਿਆ, ਸਾਰਾ ਕਰਜ਼ਾ ਉਤਰ ਗਿਆ, ਸਾਰਾ ਕਰਜ਼ਾ ਲੱਥ ਗਿਆ। ਵੇਖੋ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਕਿੱਡੇ ਦਿਆਲੂ ਹੋ, ਕਿੱਡੇ ਕਿਰਪਾਲੂ ਹੋ। ਚੌਦਾਂ ਸਾਲਾਂ ਦਾ ਕਰਜ਼ਾ ਧੰਨ ਬਾਬਾ ਦੀਪ ਸਿੰਘ ਤੁਸੀਂ ਚੌਦਾਂ ਦਿਨਾਂ 'ਚ ਉਤਾਰ ਕੇ ਰੱਖ ਦਿੱਤਾ।
ਬੋਲੇ ਸੋ ਨਿਹਾਲ।
ਚੌਦਾਂ ਸਾਲਾਂ ਦਾ ਕਰਜ਼ਾ ਇਹ ਧੰਨ ਬਾਬਾ ਦੀਪ ਸਿੰਘ ਜੀ ਤੁਸੀਂ ਚੌਦਾਂ ਦਿਨਾਂ 'ਚ ਉਤਾਰ ਦਿੱਤਾ। ਐਡੇ ਦਿਆਲੂ, ਹਰ ਪਾਸੇ ਰੌਣਕਾਂ ਲੱਗੀਆਂ ਨੇ, ਐਡੇ ਦਿਆਲੂ ਕਿਰਤ ਘਰਾਂ ਨੂੰ ਪਾਲਦੇ ਨੇ। ਪੜੋ ਪਿਆਰ 'ਚ, ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ। ਗੱਜ ਕੇ ਸਮਾਪਤੀ ਫੇਰ ਦਾਸ ਵੱਲੋਂ। ਕਿੰਨਾ ਦੀ? ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ।
ਗੱਜ ਕੇ ਆਖਿਆ ਕਰੋ, ਆਖਣਾ ਬਾਬਾ ਦੀਪ ਸਿੰਘ ਧੰਨ ਆਖਣਾ ਨਾ, ਅੰਦਰੋਂ ਪਿਆਰ ਦੇ ਵਿੱਚ ਗੱਜ ਕੇ ਆਖਿਆ ਕਰੋ। ਕਿਉਂ? ਜਦੋਂ ਅਸੀਂ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਹਾਂ ਨਾ, ਗੁਰੂ ਰਾਮਦਾਸ ਪਿਤਾ ਬੜੇ ਪ੍ਰਸੰਨ ਹੁੰਦੇ ਜੀ। ਤੁਸੀਂ ਆਖੋਗੇ ਅਸੀਂ ਆਖਦੇ ਧੰਨ ਬਾਬਾ ਦੀਪ ਸਿੰਘ ਨੂੰ ਧੰਨ ਆ, ਤੇ ਗੁਰੂ ਰਾਮਦਾਸ ਪਿਤਾ ਕਿਉਂ ਪ੍ਰਸੰਨ ਹੁੰਦੇ ਨੇ? ਫਿਰ ਗੁਰੂ ਰਾਮਦਾਸ ਕਹਿੰਦੇ ਹੋਣਗੇ, ਤੁਸੀਂ ਮੇਰੇ ਪਿਆਰੇ ਨੂੰ ਧੰਨ ਕਹਿ ਰਹੇ ਹੋ, ਜਿਹਨੇ ਬੜਾ ਲਾਡ ਕੀਤਾ ਮੇਰੇ ਸਥਾਨ ਦੇ ਨਾਲ, ਮੇਰੇ ਚਰਨਾਂ ਦੇ ਨਾਲ। ਉਹ ਸੰਗਤ ਜੀ, ਉਹ ਭਾਗਾਂ ਵਾਲਿਓ, ਕੋਈ ਮੇਰੇ ਦਰ ਤੇ ਆਉਂਦਾ ਹੈ ਮਾਇਆ ਭੇਟਾ ਕਰਦਾ ਹੈ, ਕੋਈ ਮੇਰੇ ਦਰ ਤੇ ਆਉਂਦਾ ਰੁਮਾਲੇ ਸਾਹਿਬ ਭੇਟਾ ਕਰਦਾ ਹੈ, ਕੋਈ ਮੇਰੇ ਦਰ ਤੇ ਕੜਾਹ ਪ੍ਰਸ਼ਾਦ ਲੈ ਕੇ ਆਉਂਦਾ ਹੈ, ਕੋਈ ਹੋਰ ਪਦਾਰਥ ਭੇਟਾ ਕਰਦਾ ਹੈ। ਪਰ ਸੰਗਤ ਜੀ, ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ, ਉਹਨੇ ਆਪਣਾ ਸੀਸ ਹੀ ਮੇਰੇ ਚਰਨਾਂ 'ਚ ਭੇਟਾ ਕਰ ਦਿੱਤਾ। ਕੋਈ ਮੇਰੇ ਦਰ ਤੇ ਮਾਇਆ ਲੈ ਕੇ ਆਉਂਦਾ ਹੈ, ਉਹ ਭੇਟਾ ਕਰਦਾ, ਕੋਈ ਪਦਾਰਥ ਲੈ ਕੇ ਆਉਂਦਾ ਹੈ, ਕੋਈ ਰੁਮਾਲੇ ਸਾਹਿਬ ਲੈ ਕੇ ਆਉਂਦਾ ਹੈ, ਕੋਈ ਹੋਰ ਵਸਤੂਆਂ ਲੈ ਕੇ ਆਉਂਦਾ ਹੈ, ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ, ਉਹਨੇ ਆਪਣਾ ਪਵਿੱਤਰ ਸੀਸ ਹੀ ਮੇਰੇ ਚਰਨਾਂ 'ਚ ਭੇਟਾ ਕਰਤਾ। ਆਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਦਰ ਸਾਚੇ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ। ਬੋਲੋ ਉਹਨਾਂ ਦੀ ਸੋਭਾ ਕਿੰਨਾ ਦੀ? ਧੰਨ ਧੰਨ ਬਾਬਾ, ਧੰਨ ਧੰਨ ਬਾਬਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ। ਆਖੋ ਪਿਆਰ ਤੇ ਧੰਨ ਧੰਨ ਬਾਬਾ ਆਓ ਵਿਚਾਰ ਕਰਦੇ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਸਾਧ ਸੰਗਤ ਬਖਸ਼ਣ ਯੋਗ ਹੈ, ਸਤਿਗੁਰੂ ਜੀ ਬਖਸ਼ਣ ਯੋਗ ਹਨ। ਆਓ ਜੇ ਬਖਸ਼ਦੇ ਹੋ ਦਾਸ ਦੀਆਂ ਭੁੱਲਾਂ ਬਖਸ਼ੋ, ਪਿਆਰ ਤੇ ਫਤਿਹ ਬੁਲਾਓ ਜੀ, ਅਸੀਸ ਬਖਸ਼ੋ, ਪਿਆਰ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ। ਸਾਰੀ ਸੰਗਤ ਵੱਲੋਂ ਰੋਮ ਰੋਮ ਸ਼ੁਕਰਾਨੇ ਜੀ ਆਇਆਂ ਨੂੰ ਆਖਦੇ ਆਂ Bhai Gurcharn Singh Ji ਨੂੰ। ਬਾਬਾ ਦੀਪ ਸਿੰਘ ਜੀ ਦੇ ਏਡੇ ਪਿਆਰ ਨਾਲ ਬਚਨ ਬਹੁਤ ਪਿਆਰ ਨਾਲ ਭੇਜੇ ਹੋਏ ਸਾਨੂੰ ਸਾਰਿਆਂ ਨੂੰ ਸੁਣਾ ਕੇ ਹੋਰ ਰੰਗ ਬਖਸ਼ੇ। ਜੀ ਆਇਆਂ ਆਖਦੇ ਆਂ, ਨਾਲ ਹੀ ਬੇਨਤੀ ਕਰਾਂਗੇ ਸਾਰੇ ਜੱਥੇ ਨੂੰ ਸਤਿਕਾਰ ਲੈ ਲੈਣ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।